ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਲਾਇਬਨਿਜ਼ ਦੇ ਅਨੇਕ ਤੱਤਵਾਦ ਬਾਰੇ, ਯਾਨੀ ਕਿ ਲਾਇਬਨਿਜ਼ ਦਾ ਅਨੇਕ ਤੱਤਵਾਦ ਕੀ ਹੈ। ਲਾਇਬਨਿਜ਼ ਦਾ ਪੂਰਾ ਨਾਮ ਗੌਟਫਰਿਡ ਵਿਲਹੈਮ ਲਾਇਬਨਿਜ਼ ਸੀ। ਇਹ ਇੱਕ ਉੱਘਾ ਬੁੱਧੀਵਾਦੀ ਸੀ, ਜਿਸ ਨੇ ਬੁੱਧੀਵਾਦ ਨੂੰ ਚਰਮ ਸੀਮਾ ਤੱਕ ਪਹੁੰਚਾਇਆ। ਇਸ ਨੇ ਆਪਣੇ ਤੱਤ ਵਿਗਿਆਨਕ ਵਿਚਾਰ ਆਪਣੀ ਕਿਤਾਬ ਮੋਨਾਡੋਲੋਜੀ ਵਿੱਚ ਦਿੱਤੇ ਹਨ। ਇਸ ਅਨੁਸਾਰ ਸੰਸਾਰ ਅਨੇਕਾਂ ਦਰਵਾਂ ਦਾ ਬਣਿਆ ਹੋਇਆ ਹੈ ਅਤੇ ਇਹ ਦਰਵ ਸਰੂਪ ਪੱਖੋਂ ਅਧਿਆਤਮਕ ਹਨ, ਯਾਨੀ ਕਿ ਸਪਿਰਚੁਅਲ ਮੰਨਦਾ ਇਹਨਾਂ ਨੂੰ। ਇਸ ਅਨੁਸਾਰ ਹਰ ਵਸਤੂ ਆਪਣੇ ਆਪ ਵਿੱਚ ਵਿਸ਼ੇਸ਼ ਹੈ, ਕਿਉਂਕਿ ਉਸ ਵਿੱਚ ਵਿਸ਼ੇਸ਼ ਤੇ ਵੱਖਰੇ ਗੁਣ ਸ਼ਾਮਲ ਹਨ। ਜੇਕਰ ਹਰ ਵਸਤੂ ਵਿਸ਼ੇਸ਼ ਅਤੇ ਸੰਪੂਰਨ ਹੈ, ਤਾਂ ਹਰ ਵਸਤੂ ਇੱਕ ਦਰਵ ਹੈ। ਇਸ ਦਾ ਅਰਥ ਸੰਸਾਰ ਵਿੱਚ ਅਨੇਕਾਂ ਦਰਵ ਹਨ। ਇਹਨਾਂ ਵਿਸ਼ੇਸ਼ ਗੁਣਾਂ ਕਾਰਨ ਲਾਇਬਨਿਜ਼ ਹਰ ਵਸਤੂ ਨੂੰ ਇੱਕ ਵੱਖਰਾ ਨਾਮ ਦਿੰਦਾ ਹੈ, ਮੋਨਾਡ। ਹਰ ਵਸਤੂ, ਭਾਵੇਂ ਉਹ ਕਿਸੇ ਵੀ ਆਕਾਰ, ਰੂਪ, ਰੰਗ, ਭਾਰ ਜਾਂ ਗੁਣਾਂ ਦੀ ਹੈ, ਉਹ ਆਪਣੇ ਆਪ ਵਿੱਚ ਵਿਲੱਖਣ ਅਤੇ ਅਨੋਖੀ ਹੋਣ ਕਾਰਨ ਇੱਕ ਵਿਸ਼ੇਸ਼ ਹੈ। ਉਹ ਇੱਕ ਮੋਨਾਡ ਹੈ। ਇਹਨਾਂ ਮੋਨਾਡਜ਼ ਦੀ ਵੱਖ-ਵੱਖ ਵਿਆਖਿਆ ਕਾਰਨ ਹੀ ਲਾਇਬਨਿਜ਼ ਨੇ ਆਪਣੀ ਕਿਤਾਬ ਦਾ ਨਾਮ ਮੋਨਾਡੋਲੋਜੀ ਰੱਖਿਆ ਅਤੇ ਇਸ ਕਾਰਨ ਉਸ ਦੇ ਸਿਧਾਂਤ ਨੂੰ ਮੋਨਾਡਿਜ਼ਮ ਕਹਿੰਦੇ ਹਨ। ਲਾਇਬਨਿਜ਼ ਆਪਣੇ ਮੋਨਾਡ ਨੂੰ ਵਿਲੱਖਣ ਜਾਂ ਵਿਸ਼ੇਸ਼ ਸਾਬਤ ਕਰਨ ਲਈ ਹੇਠ ਲਿਖੀਆਂ, ਯਾਨੀ ਕਿ ਕੁਝ ਦਲੀਲਾਂ ਦਿੰਦਾ ਵਾ। ਹੁਣ ਮੋਨਾਡਿਜ਼ਮ ਦੀਆਂ ਵਿਸ਼ੇਸ਼ਤਾਵਾਂ ਜੋ ਲਾਇਬਨਿਜ਼ ਦੇ ਅਨੁਸਾਰ, ਕਹਿੰਦਾ ਕਿ ਸੰਸਾਰ ਦੀ ਅੰਤਮ ਸਚਾਈ ਜਾਂ ਪਰਮ ਤੱਤ ਮੋਨਾਡਜ਼ ਹਨ, ਕਿਉਂਕਿ ਵਿਅਕਤੀ ਇਹਨਾਂ ਤੋਂ ਪਰੇ ਹੋਰ ਕੋਈ ਦਰਵ ਜਾਂ ਸ਼ਕਤੀ ਨਹੀਂ ਹੈ ਜੋ ਸੰਸਾਰ ਨੂੰ ਚਲਾਉਂਦੀ ਹੋਵੇ। ਕੇਵਲ ਮੋਨਾਡਜ਼ ਹੀ ਇਸ ਸੰਸਾਰ ਦੀ ਪੈਦਾਇਸ਼ ਅਤੇ ਗਤੀ ਦਾ ਕਾਰਨ ਹਨ ਅਤੇ ਇਹ ਅਨੇਕ ਹਨ। ਇਹ ਮੋਨਾਡਜ਼ ਸਰੂਪ ਪੱਖੋਂ ਭੌਤਿਕ ਪਦਾਰਥਕ ਨਹੀਂ ਹਨ।
ਬਲਕਿ ਆਪਣੇ ਆਪ ਵਿੱਚ ਅਲੱਗ ਵਿਸ਼ੇਸ਼ਤਾਵਾਂ ਅਤੇ ਅਨੋਖਾਪਣ ਹੋਣ ਕਾਰਨ ਅਧਿਆਤਮਿਕ ਜਾਂ ਮਾਨਸਿਕ ਹਨ। ਇਹ ਅਨੰਤ ਅਤੇ ਨਿੱਤ ਹਨ। ਇਹ ਸਵੈ ਸਥਿਤ ਅਤੇ ਸਵੈ ਕਿਰਿਆਸ਼ੀਲ ਹਨ। ਹਰ ਮੋਨਾਡ ਆਪਣਾ ਕਾਰਨ ਆਪ ਹੈ, ਕਿਉਂਕਿ ਉਹ ਵਿਸ਼ੇਸ਼ ਹੈ ਅਤੇ ਆਪਣੇ ਇਸ ਦਾ ਉਹ ਖੁਦ ਸਿਧਾਂਤ ਹੈ। ਹਰ ਮੋਨਾਡ ਵਿੱਚ ਵਿਸਤ੍ਰਿਤਤਾ ਪਹਿਲਾਂ ਤੋਂ ਹੀ ਨਿਰਧਾਰਤ ਹੈ। ਉਸ ਨਿਰਧਾਰਤ ਵਿਸਤ੍ਰਿਤਤਾ ਤੋਂ ਵੱਧ ਜਾਂ ਘੱਟ ਮੋਨਾਡ ਨਹੀਂ ਹੋ ਸਕਦੇ। ਹਰ ਮੋਨਾਡ ਆਪਣੇ ਆਪ ਵਿੱਚ ਵਿਸ਼ੇਸ਼ ਅਤੇ ਅਨੋਖਾ ਹੈ, ਅਰਥਾਤ ਉਹ ਆਪਣੇ ਆਪ ਵਿੱਚ ਇੱਕ ਅਤੇ ਸੰਪੂਰਨ ਹੈ। ਇਸ ਕਾਰਨ ਇੱਕ ਮੋਨਾਡ ਦੂਸਰੇ ਤੋਂ ਭਿੰਨ ਹੈ, ਅਲੱਗ ਹੈ ਯਾਨੀ ਕਿ। ਹਰ ਮੋਨਾਡ ਸੁਰਾਖ ਰਹਿਤ ਹੈ। ਇਹ ਲਾਇਬਨਿਜ਼ ਰਾਹੀਂ ਦਰਸਾਈ ਗਈ ਮੋਨਾਡਜ਼ ਦੀ ਮਹੱਤਵਪੂਰਨ ਵਿਸ਼ੇਸ਼ਤਾ ਹੈ। ਇਸ ਤੋਂ ਭਾਵ ਹੈ ਕਿ ਹਰ ਮੋਨਾਡ ਆਪਣੇ ਆਪ ਵਿੱਚ ਇੱਕ ਬੰਦ ਕਮਰੇ ਜਾਂ ਗੇਂਦ ਦੀ ਤਰ੍ਹਾਂ ਹੈ। ਇਸ ਅੰਦਰ ਉਸ ਨਾਲ ਸੰਬੰਧਿਤ ਸਾਰੇ ਗੁਣ ਮੌਜੂਦ ਹਨ। ਹਰ ਬੰਦ ਗੇਂਦ ਵਾਂਗ ਹਰ ਮੋਨਾਡ ਵਿੱਚ ਕੋਈ ਸੁਰਾਖ ਨਹੀਂ ਹੈ, ਜਿਸ ਰਾਹੀਂ ਉਸ ਅੰਦਰ ਲੋੜੀਂਦੀ ਸਮੱਗਰੀ ਪਾਈ ਜਾਂ ਕੱਢੀ ਜਾ ਸਕੇ। ਹਰ ਮੋਨਾਡ ਅੰਦਰ ਲੋੜੀਂਦੀ ਸਮੱਗਰੀ ਪਹਿਲਾਂ ਤੋਂ ਹੀ ਨਿਰਧਾਰਤ ਹੈ। ਇਸ ਕਾਰਨ ਕੋਈ ਮੋਨਾਡ ਦੂਸਰੇ ਨੂੰ ਪ੍ਰਭਾਵਿਤ ਨਹੀਂ ਕਰ ਸਕਦਾ, ਕਿਉਂਕਿ ਇਹ ਪ੍ਰਭਾਵਿਤ ਹੋਣਾ ਉਸ ਮੋਨਾਡ ਦੀ ਆਪਣੀ ਯੋਗਤਾ ਤੇ ਲੋੜ ਤੇ ਨਿਰਭਰ ਹੈ। ਹਰ ਮੋਨਾਡ ਆਪਣੇ ਆਪ ਵਿੱਚ ਵਿਸ਼ੇਸ਼ ਹੋਣ ਕਾਰਨ ਇੱਕ ਇਕਾਈ ਹੈ, ਯਾਨੀ ਕਿ ਇੱਕ ਯੂਨਿਟ ਹੈ। ਇਹਨਾਂ ਤੋਂ ਵੱਡੀ ਜਾਂ ਛੋਟੀ ਹੋਰ ਕੋਈ ਇਕਾਈ ਨਹੀਂ ਜੋ ਸੰਸਾਰ ਦੀ ਬਣਤਰ ਲਈ ਜ਼ਰੂਰੀ ਹੋਵੇ। ਇਸੇ ਕਾਰਨ ਇਹ ਮੋਨਾਡਜ਼ ਵੰਡਣਯੋਗ ਹਨ। ਜਿਸ ਤਰ੍ਹਾਂ ਅਣੂਵਾਦੀਆਂ ਅਨੁਸਾਰ ਅਣੂ ਸਭ ਤੋਂ ਛੋਟੀ ਇਕਾਈ ਹੈ ਅਤੇ ਵੰਡਣਯੋਗ ਹੈ, ਉਸੇ ਤਰ੍ਹਾਂ ਮੋਨਾਡਜ਼ ਵੀ ਇੱਕ ਇਕਾਈ ਹਨ ਜਿਨ੍ਹਾਂ ਨੂੰ ਅੱਗੇ ਵੰਡਣਾ ਅਸੰਭਵ ਹੈ। ਯਾਨੀ ਕਿ ਉਹ ਐਟਮ ਵਾਲੇ ਬੰਨੇ ਜਾ ਰਿਹਾ, ਉਹਨੇ ਮੋਨਾਡਜ਼ ਦਾ ਨਾਮ ਦਿੱਤਾ। ਹੁਣ ਲਾਇਬਨਿਜ਼ ਆਪਣੇ ਸਿਧਾਂਤ ਨੂੰ ਪਦਾਰਥਵਾਦੀ ਹੋਣ ਤੋਂ ਰੋਕਣ ਲਈ ਕਹਿੰਦਾ ਹੈ ਕਿ ਮੋਨਾਡ ਬਾਹਰੀ ਤੌਰ ਤੇ ਤਾਂ ਪਦਾਰਥਕ ਹਨ, ਪਰ ਅੰਦਰੂਨੀ ਤੌਰ ਤੇ ਅਧਿਆਤਮਕ ਹਨ। ਉਹਨਾਂ ਦੇ ਕਰਮ ਅਤੇ ਰੂਪ ਪਦਾਰਥਕ ਹਨ, ਪਰ ਉਹਨਾਂ ਦੇ ਅੰਦਰੂਨੀ ਗੁਣ ਅਤੇ ਵਿਸ਼ੇਸ਼ਤਾਵਾਂ ਅਪਦਾਰਥਕ ਜਾਂ ਅਧਿਆਤਮਕ ਹਨ। ਲਾਇਬਨਿਜ਼ ਪਦਾਰਥਕਤਾ ਦੀ ਬਜਾਏ ਅਧਿਆਤਮਕਤਾ ਨੂੰ ਵਧੇਰੇ ਮਹੱਤਵ ਦਿੰਦਾ ਹੈ।
ਇੱਕ ਹੋਰ ਮਹੱਤਵਪੂਰਨ ਵਿਸ਼ੇਸ਼ਤਾ ਦਰਸਾਉਂਦਿਆਂ ਲਾਇਬਨਿਜ਼ ਕਹਿੰਦਾ ਹੈ ਕਿ ਹਰ ਮਨਾਡ ਵਿੱਚ ਸਮੁੱਚੇ ਸੰਸਾਰ ਨੂੰ ਯਾਨੀ ਕਿ ਪ੍ਰਸਤੁਤ, ਰੀਪਰੈਜ਼ੈਂਟ ਕਰਨ ਦੀ ਸਮਰੱਥਾ ਹੈ, ਕਿਉਂਕਿ ਜਦ ਇੱਕ ਮੋਨਾਡ ਦੀ ਵਿਆਖਿਆ ਕੀਤੀ ਜਾਂਦੀ ਹੈ ਤਦ ਉਸ ਨਾਲ ਸੰਬੰਧਿਤ ਸਭ ਤੱਥਾਂ ਨੂੰ ਵੀ ਵਿਖਿਆਪਨ ਕਰਨਾ ਪੈਂਦਾ ਹੈ। ਇਸ ਗੱਲ, ਯਾਨੀ ਕਿ ਇਹ ਗੱਲ ਜਿਹੜੀ ਆ, ਲਾਇਬਨਿਜ਼ ਆਪਣੇ ਪਹਿਲਾਂ ਤੋਂ ਨਿਰਧਾਰਤ ਸਮਾਨਤਾ ਵਿੱਚ ਦਰਸਾਉਂਦਾ ਹੈ ਕਿ ਹਰ ਇੱਕ ਮੋਨਾਡ ਵਿੱਚ ਸਮਾਨਤਾ ਜਾਂ ਸੰਬੰਧਿਤਾ ਪਹਿਲਾਂ ਤੋਂ ਹੀ ਨਿਰਧਾਰਤ ਹੈ। ਇਸ ਸੰਬੰਧਤਾ ਕਾਰਨ ਹਰ ਮੋਨਾਡ ਸਮੁੱਚੀਆਂ ਵਸਤਾਂ ਨੂੰ ਪ੍ਰਸਤੁਤ ਕਰ ਸਕਦਾ ਹੈ। ਦੂਸਰੇ ਸ਼ਬਦਾਂ ਵਿੱਚ ਮੋਨਾਡ ਇੱਕ ਸ਼ੀਸ਼ੇ ਦੀ ਤਰ੍ਹਾਂ ਹੈ, ਜਿਸ ਰਾਹੀਂ ਸੰਸਾਰ ਦੀਆਂ ਸਭ ਵਸਤਾਂ ਵੇਖੀਆਂ ਜਾ ਸਕਦੀਆਂ ਹਨ। ਹਰ ਮੋਨਾਡ ਆਤਮ ਕੇਂਦਰਿਤ ਹੈ। ਹਰੇਕ ਮੋਨਾਡ ਵਿੱਚ ਸਮੇਂ ਦੇ ਅੰਸ਼ ਭੂਤ, ਵਰਤਮਾਨ ਅਤੇ ਭਵਿੱਖ ਦੇ ਬੀਜ ਦੇ ਰੂਪ ਪਏ ਹੁੰਦੇ ਹਨ। ਇਹਦੇ ਬਾਰੇ ਜਿਵੇਂ ਜਿਵੇਂ ਉਹਨਾਂ ਦੇ ਵਿੱਚ ਵਿਕਾਸ ਹੁੰਦਾ ਜਾਂਦਾ ਹੈ, ਉਸੇ ਤਰ੍ਹਾਂ ਹੀ ਹਰ ਮੋਨਾਡ ਵਿੱਚ ਚੇਤਨਤਾ ਵੱਧਦੀ ਜਾਂਦੀ ਹੈ। ਲਾਇਬਨਿਜ਼ ਮੋਨਾਡਜ਼ ਨੂੰ ਪੰਜ ਭਾਗਾਂ ਵਿੱਚ ਵੰਡਦਾ ਹੈ। ਸਭ ਤੋਂ ਛੋਟੇ ਭਾਗ ਵਿੱਚ ਚੇਤਨਤਾ ਨਹੀਂ ਹੁੰਦੀ ਅਤੇ ਸਭ ਤੋਂ ਵੱਡਾ ਮੋਨਾਡ ਚੇਤਨਤਾ ਭਰਪੂਰ ਹੁੰਦਾ ਹੈ। ਇਸ ਤਰ੍ਹਾਂ ਹਰ ਮੋਨਾਡ ਵਧੇਰੇ ਚੇਤਨਤਾ ਨੂੰ ਆਪਣਾ ਉਦੇਸ਼ ਮੰਨਦਾ ਹੈ, ਜਿਸ ਕਾਰਨ ਉਹਨਾਂ ਵਿੱਚ ਗਿਆਨ ਜ਼ਿਆਦਾ ਤੇ ਵਧੇਰੇ ਸਪਸ਼ਟ ਹੁੰਦਾ ਹੈ। ਹੁਣ ਜਿੰਨੀ ਕੁ ਅਸੀਂ ਇਹ ਮਤਲਬ ਕੀਤੀ ਆ, ਵਿਸ਼ੇਸ਼ਤਾਵਾਂ ਦੱਸੀਆਂ ਨੇ ਲਾਇਬਨਿਜ਼ ਨੇ, ਉਸ ਸੰਬੰਧੀ ਦੋ ਸਿਧਾਂਤ ਦਾ ਵਿਚਾਰ ਹੋਰ ਉਹ ਪੇਸ਼ ਕਰਦਾ, ਉਹਨਾਂ ਦੀ ਅਸੀਂ ਮਤਲਬ ਜਿਹੜੀ ਕੀਤੇ ਨੇ ਉਹਨੇ। ਹੁਣ ਅੱਗੇ ਮੋਨਾਡਜ਼ ਦੀਆਂ ਕਿਸਮਾਂ ਜਿਹੜੀਆਂ ਨੇ, ਮੋਨਾਡਜ਼ ਦੀਆਂ ਕਿਸਮਾਂ ਬਾਰੇ ਅਸੀਂ ਅਗਲੇ ਲੈਕਚਰ ਵਿੱਚ ਗੱਲ ਕਰਾਂਗੇ। ਅੱਜ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਪਸੰਦ ਲੱਗਾ ਹੋਊਗਾ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਮੈਂ ਕੋਸ਼ਿਸ਼ ਕਰਾਂ ਕਿ ਹੋਰ ਵੀ ਗਿਆਨ ਦੀਆਂ ਗੱਲਾਂ ਜੋ ਫਿਲਾਸਫੀ ਨਾਲ ਸੰਬੰਧਿਤ ਨੇ, ਤੁਹਾਡੇ ਤੱਕ ਪਹੁੰਚਦੀਆਂ ਕੀਤੀਆਂ ਜਾਣ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।